ਸਤਿ ਸ਼੍ਰੀ ਅਕਾਲ, Punjab TV ਦਾ ਖਾਸ ਨਿਊਜ਼ ਬੁਲੇਟਿਨ ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਧਰਮਿੰਦਰ ਸੰਧੂ ਤੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸੁਰਖੀਆਂ ਦੇ ਨਾਲ। ਡੀਆਈਜੀ ਮਾਮਲੇ 'ਚ ਪ੍ਰਤਾਪ ਸਿੰਘ ਬਾਜਵਾ ਨੇ ਘੇਰੀ ਪੰਜਾਬ ਸਰਕਾਰ, ਹਰਚਰਨ ਭੁੱਲਰ ਨੂੰ ਕਿਹਾ ਮੁੱਖ ਮੰਤਰੀ ਦਾ ਸੱਜਾ ਹੱਥ। ਰਾਜਾ ਵੜਿੰਗ ਨੇ ਆਪ ਉਮੀਦਵਾਰ ਤੇ ਚੁੱਕੇ ਸਵਾਲ, ਕਿਹਾ ਸੋਹਲ ਦੇ ਰਿਸ਼ਤੇਦਾਰ ਨੂੰ ਦੇਣੀ ਚਾਹੀਦੀ ਸੀ ਟਿਕਟ। ਹਰਜਿੰਦਰ ਸਿੰਘ ਧਾਮੀ ਦਾ ਪੰਜਾਬ ਸਰਕਾਰ ਤੇ ਸ਼ਬਦੀ ਹਮਲਾ, ਕਿਹਾ ਸ਼੍ਰੋਮਣੀ ਕਮੇਟੀ ਨੂੰ ਕਰਨ ਦਿਓ ਧਾਰਮਿਕ ਕਾਰਜ। ਰੇਲਵੇ ਸਟੇਸ਼ਨ ਦੇ ਨੇੜੇ ਵਾਪਰਿਆ ਦਿਲ ਦਹਿਲਾ ਦੇਣ ਵਾਲਾ ਹਾਦਸਾ, ਮਾਲ ਗੱਡੀ ਹੇਠਾਂ ਆਈ ਔਰਤ, ਕੱਟੀਆਂ ਗਈਆਂ ਦੋਵੇਂ ਲੱਤਾਂ। ਤੇ ਹੁਣ ਖਬਰਾਂ ਵਿਸਥਾਰ ਨਾਲ। ਦਿੱਲੀ 'ਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਇੱਕ ਰੋਜ਼ਾ ਸੈਮੀਨਾਰ ਕਰਵਾਇਆ ਗਿਆ, ਜਿਸ 'ਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪੰਜਾਬ ਸਰਕਾਰ ਦੇ ਉੱਤੇ ਵਰਦੇ ਨਜ਼ਰ ਆਏ। ਉਹਨਾਂ ਕਿਹਾ ਸਰਕਾਰ ਨੂੰ ਧਾਰਮਿਕ ਕਾਰਜਾਂ ਦੇ ਵਿੱਚ ਅੜਿੱਕਾ ਨਹੀਂ ਬਣਨਾ ਚਾਹੀਦਾ, ਸਰਕਾਰ ਬਸ ਇਹਨਾਂ ਕਾਰਜਾਂ 'ਚ ਸ਼ਾਮਲ ਹੋਵੇ ਤੇ ਨਿਗਰਾਨੀ ਕਰੇ, ਅਸੀਂ ਉਹਨਾਂ ਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪਟਨਾ ਸਾਹਿਬ ਬੋਰਡ ਨੇ ਰਲ ਕੇ ਮਨਾਏ ਤੇ ਹਜੂਰ ਸਾਹਿਬ ਵੀ। ਤੇ ਸਰਕਾਰ ਦਾ ਕੀ ਕਾਰਜ? ਅੱਜ ਪੰਜਾਬ ਦੀ ਸਰਕਾਰ ਪੈਚ ਲਾਉਣ ਤੋਂ ਬਿਲਕੁਲ ਮੁਨਕਰ ਆ। ਭਾਵੇਂ ਆ ਮੈਂ ਇੱਥੇ ਇੰਗਲੈਂਡ ਇੱਥੇ ਬੈਠਾ ਦਿੱਲੀ ਦੇ ਵਿੱਚ, ਇਹ ਮੈਂ ਤਾਂ ਗੱਲ ਕਰ ਰਿਹਾ, ਮੈਂ ਕਹਿੰਦਾ ਉੱਥੇ ਵੀ ਆ ਕਿ ਧਾਰਮਿਕ ਕਾਰਜ ਸ਼੍ਰੋਮਣੀ ਕਮੇਟੀ ਨੂੰ ਕਰਨ ਦਿਓ, ਅਸੀਂ ਤੁਹਾਨੂੰ ਸੱਦਾ ਦਿੰਨੇ ਖੁੱਲਾ, ਤੁਸੀਂ ਵਜ਼ੀਰ ਵੀ ਆਓ, ਮੁੱਖ ਮੰਤਰੀ ਵੀ ਆਵੇ, ਉਹ ਧਾਰਮਿਕ ਸਮਾਗਮਾਂ ਦੇ ਵਿੱਚ ਚਲੇ ਜਿੱਥੇ ਮਰਿਆਦਾ ਦਾ ਪਾਲਣਾ ਹੁੰਦਾ। ਤੇ ਜਿਹੜੇ ਸਰਕਾਰ ਫਿਰ ਇਦਾਂ ਦੇ ਕਾਰਜ ਕਰੇ, ਉਹ ਪਿੱਛੇ ਤੋਰਿਆ ਸੀ ਨਾ ਆਪਣੇ ਸ਼੍ਰੀਨਗਰ ਦੇ ਵਿੱਚ, ਫਿਰ ਕੀ ਹਾਲ ਹੋਇਆ ਸੀ। ਤੇ ਹੁਣ ਕੀ ਕਰ ਰਹੇ ਵੀ ਧਾਰਮਿਕ ਰਹਿਬਰਾਂ ਨੂੰ ਲੈ ਕੇ ਆ ਡਾਕਟਰ ਪਰਮਵੀਰ ਸਿੰਘ ਜੀ ਬੈਠੇ ਆ ਸਾਡੇ ਸਤਿਕਾਰਯੋਗ, ਇੱਕ ਦੋ ਮੀਟਿੰਗਾਂ ਵੀ ਅਟੈਂਡ ਕਰਕੇ ਆਏ ਆ, ਉਹਨਾਂ ਨੂੰ ਮੋਹਰੇ ਲਾ ਕੇ ਤੇ ਮੋਹਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੁਣੀ ਹੋਈ ਸੰਸਥਾ ਆ, ਸਰਕਾਰ ਵੀ ਚੁਣੀ ਹੋਈ ਤੇ ਧਾਰਮਿਕ ਸੰਸਥਾ ਵੀ ਚੁਣੀ ਹੋਈ ਆ। ਤੇ ਅਸੀਂ ਤਾਂ ਖੁੱਲਾ ਨੇਂਦਾ ਦਿੰਨੇ ਵੀ ਭਾਈ ਆਓ। ਉਹ ਜਿਹੜੀ ਗੜ੍ਹ ਸ਼ੰਕਰ ਤੋਂ ਆਨੰਦਪੁਰ ਨੂੰ ਆਉਂਦੀ, ਤਿੰਨ ਸਾਲ ਹੋ ਗਏ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਕਰਦਿਆਂ ਨੂੰ, ਤੁਹਾਡੀ ਅੱਖ ਨਹੀਂ ਖੁੱਲੀ। ਸਤਲੁਜ ਦਾ ਜਿਹੜਾ ਪੁਲ ਆ, ਭਾਵੇਂ ਅੱਜ ਦਾ ਇਹ ਟੌਪਿਕ ਨਹੀਂ, ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਸਰਕਾਰਾਂ ਕੀ ਕਰਦੀਆਂ। ਸਤਲੁਜ ਦਾ ਪੁਲ ਆ, ਜਾ ਕੇ ਦੇਖੋ ਡੇਢ ਡੇਢ ਫੁੱਟ ਨੀਵੇਂ ਖੱਡੇ ਪਏ ਆ, ਮਿੱਟੀ ਤੱਕ ਨਹੀਂ, ਪੱਥਰ ਤੱਕ ਨਹੀਂ ਪੈ ਰਿਹਾ। ਸਰਕਾਰਾਂ ਦੇ ਕਾਰਜ ਧਰਮ ਨੂੰ ਨਹੀਂ ਚਲਾਉਣ ਨੂੰ ਹੁੰਦੇ, ਲੋਕਾਂ ਦੀ ਜਿਹੜੀ ਆਪਣੇ ਜਿਹਨਾਂ ਚੁਣਿਆ ਹੁੰਦਾ ਉਹ ਲੋਕਾਂ ਦੀਆਂ ਲੋਕ ਨੀਤੀਆਂ ਲਈ ਹੁੰਦੀਆਂ। ਪਰ ਅੱਜ ਆਪਾਂ ਭੁੱਲ ਭੁਲੇਖੇ ਖਾ ਗਏ, ਆਪਾਂ ਮੋਹਰੇ ਰਾਜਨੀਤੀ ਰੱਖ ਲਈ, ਧਰਮ ਪਿੱਛੋਂ ਡਿੱਗ ਗਿਆ। ਤੇ ਕਈ ਵਾਰੀ ਸਾਡੀਆਂ ਵੀ ਕਮਜ਼ੋਰੀਆਂ ਹੁੰਦੀਆਂ, ਅਸੀਂ ਪਛੜ ਵੀ ਜਾਂਦੇ ਹਾਂ।
ਡੀਆਈਜੀ ਮਾਮਲੇ 'ਚ ਪੰਜਾਬ ਸਰਕਾਰ ਲਗਾਤਾਰ ਘਿਰਦੀ ਨਜ਼ਰ ਆ ਰਹੀ ਹੈ। ਵਿਰੋਧੀਆਂ ਵੱਲੋਂ ਪੰਜਾਬ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਇਸੇ ਦੌਰਾਨ ਕਾਂਗਰਸੀ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਡੀਆਈਜੀ ਹਰਚਰਨ ਭੁੱਲਰ ਨੂੰ ਮੁੱਖ ਮੰਤਰੀ bhagwant mann ਦਾ ਸੱਜਾ ਹੱਥ ਦੱਸਿਆ। ਬਾਜਵਾ ਨੇ ਕਿਹਾ ਕਿ ਅਜਿਹੇ ਬੰਦੇ ਕੋਲੋਂ ਕਰੋੜਾਂ ਰੁਪਏ ਬਰਾਮਦ ਹੋਏ ਨੇ। ਇਸ ਦੇ ਨਾਲ ਹੀ ਉਹਨਾਂ ਕਿਹਾ ਹੈ ਕਿ ਸਰਕਾਰ ਚੋਣਾਂ ਦੌਰਾਨ ਗੈਂਗਸਟਰਾਂ ਦੀ ਵਰਤੋਂ ਕਰਦੀ ਹੈ।
ਤੁਸੀਂ ਅਜੇ ਦੋ ਦਿਨ ਪਹਿਲੇ ਵੇਖਿਆ, ਜਿਹੜਾ ਸਾਰਿਆਂ ਨੂੰ ਰਾਈਟ ਹੈਂਡ ਆਦਮੀ ਸੀ ਇਹਦਾ, ਭਗਵੰਤ ਦਾ, ਉਹਦੇ ਘਰ ਚੋਂ ਸਾਢੇ ਸੱਤ ਕਰੋੜ ਰੁਪਈਆ ਲੱਭਿਆ ਕੈਸ਼ ਦਾ, ਸਾਢੇ ਸੱਤ ਕਰੋੜ ਰੁਪਈਆ, ਡੇਢ ਕਿਲੋ ਸੋਨਾ, ਪੰਜਾਹ ਜਾਇਦਾਦ। ਤੇ ਇਹ ਨਿਕਲ ਕੇ ਚੋਂ ਲਿਆ ਜੀ। ਮੇਰਾ ਮੰਨਣਾ ਜਿਹੜਾ ਇੱਥੇ ਗੈਂਗਸਟਰਸ ਦਾ ਵੀ ਇਸ ਟਾਈਮ ਬੋਲ ਬਾਲਾ ਪੰਜਾਬ 'ਚ, ਵਿਸ਼ੇਸ਼ ਤੌਰ ਇਸ ਜ਼ਿਲ੍ਹੇ ਦੇ ਵਿੱਚ, ਇਸ ਸ਼ਹਿਰ ਦੇ ਵਿੱਚ, ਇਹ ਸਾਰੇ ਦੇ ਸਾਰੇ ਦੇ ਪਿੱਛੇ ਜਿਹੜੀ ਮੌਜੂਦਾ ਸਰਕਾਰ, ਇਹਨਾਂ ਨੇ ਜਿੰਨੀਆਂ ਬਾਈ ਇਲੈਕਸ਼ਨਾਂ ਹੋਈਆਂ ਮੇਰੇ ਵੀਰੋ, ਜਿੰਨੀਆਂ ਸੀ ਇਹਨਾਂ ਨਾਲ ਬਾਈ ਇਲੈਕਸ਼ਨਾਂ ਲੜੇ ਆ, ਇਹਨਾਂ ਨੇ ਜੇਲ੍ਹਾਂ ਵਿੱਚੋਂ ਲਿਆ ਕੇ ਗੈਂਗਸਟਰ ਇਹਨਾਂ ਇਲੈਕਸ਼ਨਾਂ ਦੇ ਵਿੱਚ ਇਸਤੇਮਾਲ ਕੀਤੇ। ਹੁਣ ਵੀ ਤੁਸੀਂ ਵੇਖ ਲਿਓ ਜਿਸ ਕਿਸਮ ਦੇ ਹਾਲਾਤ ਨੇ, ਕੋਈ ਗਵਰਨਮੈਂਟ ਦੀ ਕੋਸ਼ਿਸ਼ ਹੈ ਨਹੀਂ ਕਿ ਲੋਕਾਂ ਨੂੰ ਜਿਨ੍ਹਾਂ ਨੂੰ ਰੋਜ਼ ਫਿਰੌਤੀ ਦੇ ਟੈਲੀਫੋਨ ਤੇ ਫਿਰੌਤੀ ਦੀਆਂ ਚਿੱਠੀਆਂ ਆਉਂਦੀਆਂ, ਅਸੀਂ ਇਸ ਕੰਮ ਨੂੰ ਬੰਦ ਕਰੀਏ। ਮੇਰੇ ਵੀਰੋ, ਤੁਸੀਂ ਲਿਸਟ ਮੈਂ ਪੜ੍ਹ ਰਿਹਾ ਸੀ, ਆਪਣੇ ਮਾਸਟਰ ਜੀ ਦੇ ਕੋਲ ਹੈ, ਇੱਕ ਸੌ ਆਏ ਜਿਹੜੇ ਇੱਕ ਸੌ ਅੱਸੀ ਈਟੀਟੀ ਟੀਚਰਸ ਦੀ ਜਿਹੜੀ ਯੂਨੀਅਨ ਹੈ, ਤੁਹਾਡੇ ਨਾਲ ਕੀਤਾ ਵਾਅਦਾ, ਉਹ ਤੁਸੀਂ ਆਪਣਾ ਵਾਅਦਾ ਤੇ ਭੁੱਲ ਹੀ ਜਾਓ ਕਾਕਾ, ਇਹਨਾਂ ਵੱਲੋਂ ਕੁਝ ਨਹੀਂ ਹੋਣਾ। ਇਹ ਤੇ ਫਰੋਡੀਏ ਨੇ। ਇਹ ਜਿਹੜਾ ਭਗਵੰਤ, ਇਹਦੇ ਕੋਲ ਪੀਐਚਡੀ ਹੈ ਝੂਠ ਬੋਲਣ ਦੀ ਤੇ ਕੁਫਰ ਤੋੜਨ, ਮਿਸਗਾਈਡ ਕਰਨ ਦੀ, ਤੇ ਜਿਹੜਾ ਇਹਨਾਂ ਦਾ ਗੁਰੂ ਹੈ ਕੇਜਰੀਵਾਲ, ਉਹਦੇ ਕੋਲ ਡਬਲ ਪੀਐਚਡੀ ਹੈ ਝੂਠ ਬੋਲਣ।
ਤਰਨਤਾਰਨ ਜ਼ਿਮਨੀ ਚੋਣ 'ਚ ਚੋਣ ਪ੍ਰਚਾਰ ਜ਼ੋਰਾਂ ਦੇ ਉੱਤੇ। ਇਸੇ ਦੌਰਾਨ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਉੱਤੇ ਸਵਾਲ ਖੜੇ ਕੀਤੇ ਨੇ। ਉਹਨਾਂ ਕਿਹਾ ਹੈ ਕਿ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਮੌਤ ਤੋਂ ਬਾਅਦ ਇਹ ਸੀਟ ਖਾਲੀ ਹੋਈ ਸੀ, ਪਰ ਆਪ ਵਾਲਿਆਂ ਨੇ ਉਮੀਦਵਾਰ ਸਾਬਕਾ ਅਕਾਲੀ ਲੀਡਰ ਨੂੰ ਚੁਣਿਆ। ਵੜਿੰਗ ਨੇ ਕਿਹਾ ਕਿ ਆਪ ਵਾਲਿਆਂ ਨੂੰ ਸੋਹਲ ਦੇ ਮੁੰਡੇ ਨੂੰ ਉਮੀਦਵਾਰ ਬਣਾਉਣਾ ਚਾਹੀਦਾ ਸੀ।
ਪੰਜਾਬ ਤੇ ਕਿੰਨਾ ਕਰਜ਼ਾ ਹੈ? ਬਹੁਤ ਹੇਰਾ ਕਰਜ਼ਾ, ਪਰ ਤੁਸੀਂ ਤਾਂ ਡੇਲੀ ਚੁੱਲ੍ਹਾ ਚਲਾਉਣਾ ਆਉਂਦਾ, ਕਿਸੇ ਦਾ ਮੁੰਡਾ ਨਹੀਂ ਲਾਇਆ ਮਾਂ ਦੇ। ਤੇ ਰਹਿੰਦਾ ਖਿੰਦਾ ਮੁੰਡਾ ਦੁਬਾਰੇ ਇੱਕ ਝਾੜੂ ਤੋਂ ਵਿਚਾਰਾ ਮਰ ਗਿਆ ਬੰਦਾ। ਯਾਰ ਮਾੜੀ ਮੋਟੀ ਸ਼ਰਮ ਕਰ ਲੋ ਵੀ ਜਿਹੜਾ ਮਰ ਗਿਆ ਵਿਚਾਰਾ ਤੁਹਾਡੇ ਐਮਐਲਏ, ਉਹਦੇ ਮੁੰਡੇ ਨੂੰ ਹੀ ਟਿਕਟ ਦੇ ਦਿਓ। ਬਿਹਾਰੀ ਗੱਲ ਹੈ ਕਿ ਮਾੜੀ ਗੱਲ ਹੈ, ਦੱਸੋ, ਬੋਲੋ। ਤਿੰਨ ਵਾਰੀ ਐਮਐਲਏ ਰਿਹਾ ਅਕਾਲੀਆਂ 'ਚ, ਪਹਿਲਾਂ ਉਧਰ ਉਹਨੇ ਕੰਮ ਲੁੱਟਿਆ, ਹੁਣ ਇੱਧਰ ਆ ਗਿਆ। ਦੱਸੋ ਪਹਿਲਾਂ ਮੈਨੂੰ, ਜਿਹਦਾ ਪਿਓ ਮਰ ਜੇ ਉਹਦੇ ਪੁੱਤ ਦੀ ਸੁਣਨੀ ਚਾਹੀਦੀ ਹੈ ਕਿ ਨਹੀਂ ਸੁਣਨੀ ਚਾਹੀਦੀ? ਇਹਨਾਂ ਨੂੰ ਇੰਨੀ ਸ਼ਰਮ ਹਯਾ ਨਹੀਂ ਤੇ ਇਹਨਾਂ ਨੇ ਬੰਟੀ ਦਾ ਕੀ ਕਰਨਾ ਸੀ? ਮੇਰੇ ਕਹਿਣ ਦਾ ਮਤਲਬ ਉਹਦੀ ਘਰ ਵਾਲੀ ਉਲਟਾ ਹੌਸਲਾ ਮਿਲਦਾ ਵੀ ਮੇਰਾ ਸਿਰ ਦਾ ਸਾਈਂ ਤਾਂ ਚਲਾ ਗਿਆ ਭਾਈ, ਤੇ ਕਮ ਸੇ ਕਮ ਮੇਰੀ ਪਾਰਟੀ ਨੇ ਸਾਡੀ ਸੁਣੀ। ਇਹ ਹਾਲਾਤ ਹੈ ਇਸ ਦੇ। ਇੱਕ ਤਾਂ ਉਹ ਬੰਦਾ ਜਿਹੜਾ ਤਿੰਨ ਵਾਰੀ ਤੁਹਾਡੇ ਐਮਐਲਏ ਰਿਹਾ, ਹੋ ਸਕਦਾ ਭਾਈ ਉਹਨੇ ਤੁਹਾਡੇ ਮੁੰਡੇ ਮਾਂਡੇ ਲਾਏ ਹੋਣ, ਮੈਨੂੰ ਨਹੀਂ ਪਤਾ, ਉਹਦਾ ਨਾਂ ਹਰਮੀਤ ਸਿੰਘ ਹੈ।
ਉਹ ਹੁਣ ਚੌਥੀ ਵਾਰੀ ਖੜਾ ਹੋ ਗਿਆ ਪਾਰਟੀ ਬਦਲ ਕੇ, ਹੁਣ ਉਹ ਤੱਕੜੀ ਵਾਲਿਆਂ ਨੂੰ ਗਾਲਾਂ ਕੱਢੀ ਜਾਂਦਾ ਤੇ ਮਾਂ ਦੇ ਸ਼ੇਰਾ ਬਣਾਇਆ ਤਾਂ ਸਾਰਾ ਕੁਝ ਤੱਕੜੀ ਚੋਂ ਹੀ ਹੈ। ਬੋਲੋ ਬਈ। ਤੇ ਜਿਹੜਾ ਤੱਕੜੀ ਵਾਲਾ ਸੀ ਉਹ ਲਿਆਂਦਾ, ਉਹ ਬੀਬੀ ਭਾਰ ਲਿਆਂਦਾ, ਉਹਦਾ ਜਿਹੜਾ ਜਵਾਈ ਹੈ, ਕਹਿੰਦਾ ਫੌਜੀ ਦਾ ਪਰਿਵਾਰ ਹੈ। ਫੌਜੀ ਦਾ ਪਰਿਵਾਰ ਤਾਂ ਹੋ ਸਕਦਾ, ਉਹਦਾ ਜਵਾਈ ਟੈਲੀਫੋਨ ਕਰਦਾ ਬਾਹਰ ਬੈਠਾ।
ਤਰਨਤਾਰਨ 'ਚ ਚੋਣ ਪ੍ਰਚਾਰ ਦੇ ਨਾਲ-ਨਾਲ ਸਿਆਸੀ ਪਾਰਾ ਵੀ ਵਧਦਾ ਜਾ ਰਿਹਾ ਹੈ। ਉਮੀਦਵਾਰਾਂ ਵੱਲੋਂ ਵਿਰੋਧੀ ਪਾਰਟੀਆਂ ਦੇ ਉੱਤੇ ਤਿੱਖੇ ਸ਼ਬਦੀ ਹਮਲੇ ਕੀਤੇ ਜਾ ਰਹੇ ਨੇ। ਇਸ ਦੌਰਾਨ ਭਾਜਪਾ ਉਮੀਦਵਾਰ ਹਰਜੀਤ ਸਿੰਘ ਸੰਧੂ ਨੇ ਵੱਡਾ ਦਾਅਵਾ ਕੀਤਾ ਹੈ ਕਿ ਪੰਜਾਬ ਸਰਕਾਰ ਝੂਠ ਬੋਲ ਰਹੀ ਹੈ। ਉਹਨਾਂ ਕਿਹਾ ਕਿ ਅਸਲ 'ਚ ਸਾਢੇ ਤਿੰਨ ਸਾਲ ਬੀਤ ਜਾਣ ਦੇ ਬਾਵਜੂਦ ਤਰਨਤਾਰਨ ਦੇ ਲੋਕਾਂ ਨੂੰ ਸਿਹਤ ਸਹੂਲਤਾਂ ਦੇਣ ਲਈ ਸਰਕਾਰ ਨੇ ਕੱਖ ਵੀ ਨਹੀਂ ਕੀਤਾ।
ਅੱਜ ਮੈਂ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੂੰ ਪੁੱਛਣਾ ਚਾਹੁੰਦਾ ਕਿ ਇਹ ਗੱਲਾਂ ਕਰਦੇ ਨੇ ਸਿਹਤ ਕ੍ਰਾਂਤੀ ਦੀਆਂ, ਅੱਜ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਆ ਕੇ ਵੇਖਣ ਜਿਹੜਾ ਸਿਹਤ ਸੰਭਾਲ ਦਾ ਸੰਕਟ ਹੈ, ਇੱਕ ਹੈਰਾਨੀ ਕਰਨ ਵਾਲੀ ਹਕੀਕਤ ਨੂੰ ਦਰਸਾ ਰਿਹਾ। bhagwant mann ਤੇ ਆਮ ਆਦਮੀ ਪਾਰਟੀ ਜਿਹੜੇ ਪੰਜਾਬ ਦੇ ਲੋਕਾਂ ਨੂੰ ਮੁੱਢਲੀ ਡਾਕਟਰੀ ਸੇਵਾਵਾਂ ਪ੍ਰਦਾਨ ਕਰਨ ਵਿੱਚ ਬਿਲਕੁਲ ਹੀ ਜਿਹੜੀ ਇਹਨਾਂ ਦੀ ਅਸਫਲਤਾ ਜਿਹੜੀ ਉਹ ਉਜਾਗਰ ਹੁੰਦੀ ਪਈ ਹੈ। ਤਰਨਤਾਰਨ ਵਿੱਚ ਤੇਰਾਂ ਸੌ ਛਿਆਸੀ ਜਿਹੜੀਆਂ ਕਰਮਚਾਰੀਆਂ ਦੀਆਂ ਅਸਾਮੀਆਂ, ਜਿਹਦੇ ਵਿੱਚੋਂ ਪੰਜ ਸੌ ਪੰਜ ਅਸਾਮੀਆਂ ਉੱਦਾਂ ਹੀ ਖਾਲੀ ਪਈਆਂ ਨੇ। ਹਸਪਤਾਲਾਂ 'ਚ ਕਲੀਨਿਕ ਸਟਾਫ ਦੀ ਜਿਹੜੀ ਬੜੀ ਬੁਰੇ ਹਾਲਾਤ ਹੈ। ਇਹ ਤੋਂ ਵੀ ਮਾੜੀ ਗੱਲ ਇਹ ਸਾਹਮਣੇ ਆਉਣ ਡਈ, ਅੱਜ ਕਸੇਲ ਵਰਗੇ, ਖਾਰੇ ਵਰਗੇ, ਹਰੀਕੇ ਵਰਗੇ, ਜਿਹੜੇ ਨੌਸ਼ਹਿਰੇ ਵਰਗੇ ਸਰਹੱਦੀ ਖੇਤਰ ਆ, ਉਹਨਾਂ ਕੋਲ ਇੱਕ ਵੀ ਮਾਹਰ ਜਿਹੜਾ ਡਾਕਟਰ ਆ ਉਹ ਤਾਇਨਾਤ ਨਹੀਂ। ਮੇਰਾ ਕਹਿਣ ਦਾ ਭਾਵ ਇਹੀ ਹੈ ਕਿ ਮੈਂ ਸਮੁੱਚੇ ਇਲਾਕਾ ਨਿਵਾਸੀਆਂ ਨੂੰ ਗੱਲ ਕਰਦਾ ਕਿ ਹਜ਼ਾਰਾਂ ਲੋਕ ਨਾਜ਼ੁਕ ਦੇਖਭਾਲ ਤੱਕ ਪਹੁੰਚ ਕੇ ਇਨਕਾਰ ਕੀਤਾ ਜਾਂਦਾ। ਸਰਕਾਰੀ ਦਾਅਵਿਆਂ ਨੇ ਨਵੀਂ ਭਰਤੀ ਦੇ ਵਾਅਦਿਆਂ ਦੇ ਬਾਵਜੂਦ ਮਨਜ਼ੂਰਸ਼ੁਦਾ ਡਾਕਟਰਾਂ ਦੀਆਂ ਘੱਟੋ ਘੱਟ ਅੱਧੀਆਂ ਅਸਾਮੀਆਂ ਜਿਹੜੀਆਂ ਅੱਜ ਵੀ ਖਾਲੀ।
ਪੰਜਾਬ ਦੇ ਕਿਸਾਨਾਂ ਵੱਲੋਂ ਲਗਾਤਾਰ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਖਾਦ ਲੈਣ ਲਈ ਉਹਨਾਂ ਨੂੰ ਖੱਜਲ ਖੁਆਰ ਹੋਣਾ ਪੈਂਦਾ ਹੈ ਤੇ ਜੇਕਰ ਖਾਦ ਮਿਲਦੀ ਹੈ ਤਾਂ ਉਹਨਾਂ ਨੂੰ ਵੱਧ ਕੀਮਤ ਦੇਣੀ ਪੈਂਦੀ ਹੈ ਜਾਂ ਫਿਰ ਕੋਈ ਅਜਿਹਾ ਸਮਾਨ ਲੈਣਾ ਪੈਂਦਾ ਜਿਸ ਦੀ ਕਿਸਾਨ ਨੂੰ ਜ਼ਰੂਰਤ ਨਹੀਂ ਹੁੰਦੀ। ਇਸੇ ਦੌਰਾਨ ਕਿਸਾਨਾਂ ਵੱਲੋਂ ਲੁਧਿਆਣਾ ਦੇ ਇੱਕ ਖਾਦ ਡੀਲਰ ਦੀ ਵੀਡੀਓ ਬਣਾਈ ਗਈ ਜੋ ਖਾਦ ਦੇ ਨਾਲ ਬੇਲੋੜਾ ਸਮਾਨ ਦੇ ਰਿਹਾ ਸੀ, ਜਿਸ ਤੋਂ ਬਾਅਦ ਦੇ ਵਿੱਚ ਉਸ ਡੀਲਰ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ।
ਤੁਹਾਨੂੰ ਪਤਾ ਹੋਣਾ, ਕਾਫੀ ਦਿਨ ਤੋਂ ਅਸੀਂ ਇੱਕ ਮੁੱਦਾ ਚੱਕਿਆ ਹੋਇਆ ਖਾਦਾਂ ਦੇ ਸੰਬੰਧ ਵਿੱਚ। ਜਿਵੇਂ ਕਿ ਕਿਸਾਨ ਜਦੋਂ ਖਾਦ ਲੈਣ ਜਾਂਦਾ ਹੈ ਦੁਕਾਨ ਤੋਂ, ਤਾਂ ਉਹਨੂੰ ਨਾਲ ਕਈ ਹੋਰ ਪ੍ਰੋਡਕਟ ਦਿੱਤੇ ਜਾਂਦੇ ਨੇ। ਉਹਦੇ ਸੰਬੰਧ ਵਿੱਚ ਕੱਲ੍ਹ ਸਾਡੇ ਮੇਰੇ ਇੱਥੇ ਬਲਾਕ ਦੇ ਪ੍ਰਧਾਨ ਪਲਵਿੰਦਰ ਸਿੰਘ ਜੀ, ਨਾਲ ਉਹਨਾਂ ਦੇ ਕੁਲਵਿੰਦਰ ਸਿੰਘ ਜੀ ਸੀਗੇ, ਹੋਰ ਨਾਲ ਕਿਸਾਨ ਸੀਗੇ। ਜਦੋਂ ਉੱਥੇ ਗਏ ਖੰਨੇ ਤੇ ਪੰਜਾਬ ਕਿਹੜੀ ਹਾਂ,
ਪੰਜਾਬ ਫਰਟੀਲਾਈਜ਼ਰ,
ਪੰਜਾਬ ਫਰਟੀਲਾਈਜ਼ਰ ਇੱਕ ਸੌ ਬਾਈ ਨੰਬਰ ਸ਼ਾਪ ਹੈ। ਉੱਥੋਂ ਇਹਨਾਂ ਨੇ ਜਦੋਂ ਸਮਾਨ ਆ ਲੈਣ ਗਏ, ਖਾਦ ਲੈਣ ਗਏ, ਉਹ ਕਹਿੰਦੇ ਵੀ ਇਹ ਯੂਰੀਏ ਦੇ ਨਾਲ ਦਸ ਥੈਲੇ ਇਹਨਾਂ ਨੇ ਯੂਰੀਏ ਦੇ ਲੈ ਕੇ, ਦਸ ਥੈਲੇ ਯੂਰੀਏ ਦੇ ਨਾਲ ਇਹਨਾਂ ਨੇ ਉਹ ਪ੍ਰੋਡਕਟ ਦਿੱਤੇ ਨੇ ਨਾਲ, ਤੇ ਇੱਕੀ ਸੌ ਦੀ ਇੱਕੀ ਸੌ ਦਾ ਸਮਾਨ ਨਾਲ ਮੜਿਆ ਗਿਆ। ਵੀਡੀਓ ਸਾਡੇ ਕੋਲ ਹੈ, ਵੀਡੀਓ ਅਸੀਂ ਬਣਾ ਲਈ ਲਿਖਤੀ ਰੂਪ ਦੇ ਵਿੱਚ। ਅਸੀਂ ਅਫਸਰ ਸਾਹਿਬਾਨਾਂ ਨੂੰ, ਖੇਤੀਬਾੜੀ ਅਫਸਰ ਨੂੰ ਦਰਖਾਸਤ ਵੀ ਇਹਨਾਂ ਨੇ ਦਿੱਤੀ ਹੈ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਜਿਹੜੀ ਇਹ ਦੁਕਾਨ ਹੈ ਜਲਦ ਤੋਂ ਜਲਦ ਇਹਨੂੰ ਸੀਲ ਕੀਤਾ ਜਾਵੇ, ਇਹ 'ਤੇ ਬਣਦੀ ਕਾਨੂੰਨੀ ਕਾਰਵਾਈ ਕਰਕੇ ਇਹ 'ਤੇ ਪਰਚਾ ਕੀਤਾ ਜਾਵੇ, ਕਿਉਂਕਿ ਬਹੁਤ ਵੱਡਾ ਜਿਹੜਾ ਨੁਕਸਾਨ ਕਿਸਾਨੀ ਦਾ ਹੋ ਰਿਹਾ ਹੈ। ਇਹ ਤਾਂ ਭੁੱਲਰ ਵਾਲੀ ਗੱਲ ਹੋ ਗਈ, ਜਿਵੇਂ ਡੀਆਈਜੀ ਭੁੱਲਰ ਨੇ ਜਦ ਲੋਕਾਂ ਨੂੰ ਸਤਾ ਲਿਆ, ਇਹ ਉਹੀ ਚੀਜ਼ ਹੈ, ਇਹਨਾਂ ਨੇ ਸਤਾ ਲਿਆ ਦੁਕਾਨਦਾਰ ਲੋਕਾਂ, ਦੁਕਾਨਦਾਰਾਂ ਨੇ ਕਿਸਾਨਾਂ ਨੂੰ। ਬਹੁਤ ਵੱਡੇ ਪੱਧਰ ਤੇ ਕਿਸਾਨਾਂ ਦੀ ਲੁੱਟ ਹੋ ਰਹੀ ਹੈ। ਇਹ ਲੁੱਟ ਨੂੰ ਰੋਕਣ ਵਾਸਤੇ ਅਸੀਂ ਇੱਕ ਬਹੁਤ ਵੱਡਾ ਇਹ ਮਸਲਾ ਚੱਕਿਆ। ਇਹਨੂੰ ਕਿਸੇ ਕੀਮਤ ਤੇ ਅਸੀਂ ਪਿੱਛੇ ਨਹੀਂ ਹਟਾਂਗੇ। ਦੁਕਾਨ ਦੇ ਮੂਹਰੇ ਨਹੀਂ ਅਸੀਂ ਧਰਨਾ ਲਾਵਾਂਗੇ, ਜਾਮ ਕਰਾਂਗੇ ਦੁਕਾਨ ਦੇ ਮੂਹਰੇ। ਸਰਕਾਰ ਨੂੰ ਬੇਨਤੀ ਕਰਦੇ ਹਾਂ, ਖੇਤੀਬਾੜੀ ਮੰਤਰੀ ਨੂੰ ਮੈਂ ਬੇਨਤੀ ਕਰਦਾ, ਪਿਛਲੇ ਦਿਨਾਂ 'ਚ ਅਸੀਂ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ, ਡੀਸੀ ਸਾਹਿਬ ਨੂੰ ਲੁਧਿਆਣੇ ਦਿੱਤਾ ਤੇ ਖੇਤੀਬਾੜੀ ਅਫਸਰ ਲੁਧਿਆਣੇ ਉਹਨਾਂ ਨੂੰ ਵੀ ਸਾਡੀ ਦਰਖਾਸਤ ਦਿੱਤੀ ਹੋਈ ਹੈ, ਮੇਲ ਕੀਤਾ ਤੇ ਵਿਜੀਲੈਂਸ ਨੂੰ ਵੀ ਦਿੱਤਾ ਹੈ। ਸਾਰਿਆਂ ਨੂੰ ਅਸੀਂ ਦਰਖਾਸਤਾਂ ਦੇ ਚੁੱਕੇ ਹਾਂ ਵੀਹ ਦਿਨ ਪਹਿਲਾਂ। ਉਸ ਕਰਕੇ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਬਖਸ਼ਿਆ ਨਾ ਜਾਵੇ। ਅੱਜ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਦੇ ਹਾਂ, ਪ੍ਰੋਡਕਟਾਂ ਪਏ ਨੇ, ਆਹ ਨਾਲ ਦਿੱਤੇ ਨੇ ਦਸ ਥੈਲੇ ਯੂਰੀਏ ਦੇ ਨਾਲ ਇੱਕੀ ਸੌ ਦਾ ਸਮਾਨ ਜਿਹੜੇ ਪਏ ਨੇ। ਦੇਖੋ ਇਹ ਸਾਡੇ ਕੀ ਕੰਮ ਨੇ ਕਿਸਾਨ ਦੇ, ਕਿਸਾਨ ਨੇ ਇਹਨਾਂ ਨੂੰ ਕੀ ਕਰਨਾ। ਦੇਖੋ ਐਡੀ ਵੱਡੀ ਲੁੱਟ।
ਇਹ ਆਰ ਸੀ ਐਫ ਮੇਡ ਆ,
R P R C F R C F ਦਾ ਯੂਰੀਆ, ਆਰ ਸੀ ਐਫ ਦਾ ਯੂਰੀਆ ਕੋਰੋਮੰਡਲ ਦੇ ਨਾਲ ਆ ਦਿੱਤਾ ਸਮਾਨ, ਸਾਡਾ ਕਿਸੇ ਵੀ ਕੰਮ ਨਹੀਂ ਆਉਂਦਾ ਕਿਸਾਨ ਦੇ।
ਆਰ ਸੀ ਐਫ ਦਾ ਯੂਰੀਆ ਨਾਲ ਕੋਰੋਮੰਡਲ ਦੀ ਕੋਈ ਤੁਕ।
ਬਹੁਤ ਵੱਡੀ ਸਾਡੇ ਨਾਲ ਲੁੱਟ ਧੱਕਾ ਹੋ ਰਿਹਾ। ਅਸੀਂ ਪੂਰਾ ਹਾਈ ਲੈਵਲ ਤੇ, ਪੰਜਾਬ ਲੈਵਲ ਤੇ ਮਸਲਾ ਚੱਕਣਾ। ਮੈਂ ਪੰਧੇਰ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਵੀ ਇਹ ਮਸਲਾ ਜਿਹੜਾ ਵੱਡੇ ਲੈਵਲ ਤੇ ਚੱਕਿਆ ਜਾਵੇ, ਕਿਸਾਨਾਂ ਦੀ ਇਸ ਟਾਈਮ ਮਦਦ ਕੀਤੀ ਜਾਵੇ। ਮੂਹਰੇ ਬਿਜਾਈ ਦਾ ਟਾਈਮ ਹੈ, ਕਣਕ ਬੀਜਣੀ ਕਿਸਾਨਾਂ ਨੇ, ਆਲੂ ਦੀ ਲੁਆਈ ਚੱਲਦੀ ਹੈ, ਖਾਦ ਨਹੀਂ ਮਿਲਦੀ, ਪਰ ਇਹ ਲੋਕ ਲੋਟੂ ਟੋਲਾ ਖੰਨੇ ਬੈਠਾ, ਖੰਨੇ ਹੋਰ ਵੀ ਕਈ ਘਰਾਣੇ ਨੇ, ਉਹਨਾਂ ਨੂੰ ਵੀ ਮੈਂ ਸੂਚਿਤ ਕਰ ਦਿੰਦਾ ਵੀ ਅੱਜ ਤੋਂ ਕੰਮ ਇਹ ਬੰਦ ਕਰ ਦਿਓ, ਕਿਸਾਨਾਂ ਨੂੰ ਜਿਹੜੀ ਪਈ ਖਾਦ ਹੈ ਤੁਸੀਂ ਦੇਣੀ ਸ਼ੁਰੂ ਕਰੋ। ਸਾਨੂੰ ਉਹਨਾਂ ਦਾ ਵੀ ਸੂਚਨਾ ਮਿਲੀ ਹੈ ਵੀ ਉਹ ਵੀ ਇੱਕਣ ਕਰਦੇ ਨੇ। ਵੀਡੀਓ ਬਣਾ ਕੇ ਅਸੀਂ ਗੁਪਤ ਸੂਚਨਾ ਲੈ ਲਈ, ਸਾਡੇ ਕੋਲ ਸਾਰੇ ਵਿਦ ਪ੍ਰੂਫ ਮੈਂ ਗੱਲ ਕਰਦਾ ਤੁਹਾਡੇ ਨਾਲ। ਅਸੀਂ ਜਵਾਬਦੇਹ ਹਾਂ, ਅਸੀਂ ਕਾਰਵਾਈ ਮੰਗਦੇ ਹਾਂ ਸਰਕਾਰ ਤੋਂ, ਜਲਦ ਤੋਂ ਜਲਦ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਅੰਮ੍ਰਿਤਸਰ ਦੇ ਪਿੰਡ ਦੇ ਵਿੱਚ ਦੋ ਬਦਮਾਸ਼ਾਂ ਨੇ ਇੱਕ ਦੁਕਾਨਦਾਰ ਦੇ ਉੱਤੇ ਗੋਲੀਬਾਰੀ ਕੀਤੀ, ਜਿਸ ਨਾਲ ਉਹ ਜ਼ਖਮੀ ਹੋ ਗਿਆ। ਇਸ ਮਾਮਲੇ 'ਚ ਪੁਲਿਸ ਨੇ ਦੋ ਬਦਮਾਸ਼ਾਂ ਨੂੰ ਗ੍ਰਿਫਤਾਰ ਕੀਤਾ ਸੀ। ਉਹਨਾਂ ਨੇ ਕਬੂਲ ਕੀਤਾ ਕਿ ਉਹ ਇੱਥੇ ਬੰਦੂਕ ਅਤੇ ਬਾਈਕ ਲੁਕਾ ਕੇ ਭੱਜ ਗਏ ਸਨ। ਦੋਵਾਂ ਨੂੰ ਸਮਾਨ ਦੀ ਬਰਾਮਦਗੀ ਲਈ ਮੌਕੇ ਤੇ ਲਿਆਂਦਾ ਗਿਆ। ਉਹਨਾਂ ਨੇ ਪੁਲਿਸ ਦੇ ਉੱਤੇ ਗੋਲੀਬਾਰੀ ਕਰਨ ਦੀ ਕੋਸ਼ਿਸ਼ ਕੀਤੀ ਤੇ ਜਵਾਬੀ ਗੋਲੀਬਾਰੀ ਦੇ ਵਿੱਚ ਉਹ ਜ਼ਖਮੀ ਹੋ ਗਏ। ਰਮਦਾਸ ਇਲਾਕੇ ਦੇ ਵਿੱਚ ਬੀਤੇ ਦਿਨੀ ਦੁਕਾਨਦਾਰ ਤੇ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ ਸੀ। ਉਸ ਦੇ ਦੋਸ਼ੀਆਂ ਨੂੰ ਹੁਣ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਬੀਤੀ ਅੱਠ ਅਕਤੂਬਰ ਨੂੰ ਰਮਦਾਸ 'ਚ ਇੱਕ ਦੁਕਾਨਦਾਰ ਨੂੰ ਗੋਲੀਆਂ ਮਾਰ ਕੇ ਬੁਰੀ ਤਰ੍ਹਾਂ ਜ਼ਖਮੀ ਕੀਤਾ ਗਿਆ। ਹੁਣ ਪੁਲਿਸ ਨੇ ਇਹਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਅਜਨਾਲਾ ਦੇ ਡੀਐਸਪੀ ਗੁਰਵਿੰਦਰ ਸਿੰਘ ਔਲਖ ਨੇ ਦੱਸਿਆ ਹੈ ਕਿ ਮੁਲਜ਼ਮ ਹਰਿਆਣਾ ਦੇ ਸ਼ਹਿਰ ਕਰਨਾਲ ਦੇ ਰਹਿਣ ਵਾਲੇ ਨੇ ਤੇ ਉਹਨਾਂ ਦੀ ਸ਼ਨਾਖਤ ਅਵਿਨਾਸ਼ ਅਤੇ ਆਜ਼ਾਦ ਵਜੋਂ ਹੋਈ ਹੈ।
ਅ, ਮਿਤੀ ਅੱਠ ਦਸ ਪੱਚੀ ਨੂੰ ਕਸਬਾ ਰਮਦਾਸ ਦੇ ਵਿੱਚ ਇੱਕ ਦੁਕਾਨਦਾਰ ਤੇ ਦੋ ਮੋਟਰਸਾਈਕਲ ਨੌਜਵਾਨ ਗੋਲੀਆਂ ਚਲਾ ਕੇ ਗਏ ਸੀਗੇ, ਜਿਸ ਤੇ ਤੁਰੰਤ ਰਮਦਾਸ ਥਾਣੇ ਦੀ ਪੁਲਿਸ ਨੇ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ। ਮਾਨਯੋਗ ਸੀਐਮ ਪੰਜਾਬ, ਡੀਜੀਪੀ ਪੰਜਾਬ ਵੱਲੋਂ ਗੈਂਗਸਟਰਾਂ ਖਿਲਾਫ ਜ਼ੀਰੋ ਟੋਲਰੈਂਸ ਅਪਣਾਉਣ ਦੀਆਂ ਹਦਾਇਤਾਂ ਮੁੱਖ ਰੱਖਦੇ ਹੋਏ ਡੀਆਈਜੀ ਬਾਰਡਰ ਰੇਂਜ ਅਤੇ ਐਸਐਸਪੀ ਅੰਮ੍ਰਿਤਸਰ ਦੀਆਂ ਹਦਾਇਤਾਂ ਤੇ ਮਨਿੰਦਰ ਸਿੰਘ ਸਰ ਆਈਪੀਐਸ ਜਿਹੜੇ ਐਸਐਸਪੀ ਆ, ਉਹਨਾਂ ਦੀ ਸਪੈਸ਼ਲ ਟੀਮ ਤੇ ਐਸਐਚਓ ਰਮਦਾਸ ਵੱਲੋਂ ਜਿਹੜੀ ਆ ਬਹੁਤ ਚੰਗੀ ਕਾਰਗੁਜ਼ਾਰੀ ਕਰਦਿਆਂ ਹੋਇਆਂ ਇਸ ਮੁਕੱਦਮੇ ਦੇ ਵਿੱਚ ਕਰਨਾਲ ਤੱਕ ਤਫਤੀਸ਼ ਕੀਤੀ ਗਈ ਤੇ ਕਰਨਾਲ ਤੋਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਨਾਂ ਅਵਿਨਾਸ਼ ਏਲੀਅਸ ਅਭੀ ਅਤੇ ਆਜ਼ਾਦ ਆ। ਇਹ ਦੋਨੋਂ ਬੇਸਿਕ ਤੌਰ ਤੇ ਬਿਹਾਰ ਦੇ ਰਹਿਣ ਵਾਲੇ ਨੇ, ਪਰ ਅੱਜ ਕੱਲ੍ਹ ਕਰਨਾਲ ਰਹਿ ਰਹੇ ਨੇ। ਇਹਨਾਂ ਨੂੰ ਜੀਵਨ ਫੌਜੀ, ਜਿਹੜਾ ਕਿ ਬਾਹਰ ਬੈਠਾ ਹੋਇਆ ਗੈਂਗਸਟਰ ਆ, ਉਹਨੇ ਆਕਾਸ਼ ਨਾਂ ਦੇ ਇੱਕ ਜਿਹੜਾ ਬੰਦਾ ਇਟਲੀ ਦੇ ਵਿੱਚ ਆ, ਉਹਨਾਂ ਨੇ ਇਹਨਾਂ ਨਾਲ ਸੰਪਰਕ ਕਰਕੇ ਇਹਨਾਂ ਨੂੰ ਪੈਸੇ ਦਾ ਲਾਲਚ ਦਿੱਤਾ, ਜਿਹੜਾ ਇਹਨਾਂ ਨੂੰ ਉਹਨਾਂ ਨੇ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ। ਇਹਨਾਂ ਨੂੰ ਜਦੋਂ ਦੋਵਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਇੱਥੇ ਲਿਆ ਕੇ ਕੋਰਟ 'ਚ ਪੇਸ਼ ਕਰਕੇ ਰਿਮਾਂਡ ਤੇ ਪੁੱਛਗਿੱਛ ਕੀਤੀ ਗਈ, ਤਾਂ ਇਹਨਾਂ ਨੇ ਦੱਸਿਆ ਕਿ ਵਾਰਦਾਤ 'ਚ ਵਰਤਿਆ ਪਿਸਟਲ ਜਿਹੜਾ ਉਹ ਇਹਨਾਂ ਨੇ ਇੱਥੇ ਰੂੜੇਵਾਲ ਧੁੱਸੀ ਤੇ ਲੁਕਾ ਕੇ ਰੱਖਿਆ, ਜਿਨ੍ਹਾਂ ਦੀ ਰਿਕਵਰੀ ਕਰਨ ਵਾਸਤੇ ਐਸਐਚਓ ਰਮਦਾਸ ਦੀ ਟੀਮ ਜਦੋਂ ਮੌਕੇ ਤੇ ਪਹੁੰਚੀ ਤੇ ਦੋਸ਼ੀ ਇੱਕ ਨੇ ਜਿਹੜਾ ਵਾ ਉਹ ਪਿਸਟਲ ਦੇ ਨਾਲ ਪਾਰਟੀ ਤੇ ਫਾਇਰਿੰਗ ਕੀਤੀ ਤੇ ਦੋਵਾਂ ਦੋਸ਼ੀਆਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਜੋ ਇਸੇ ਦੌਰਾਨ ਦੋਵੇਂ ਦੋਸ਼ੀ ਜਿਹੜੇ ਨੇ ਐਨਕਾਊਂਟਰ ਦੇ ਵਿੱਚ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਫਸਟ ਏਡ ਦੇ ਕੇ ਹਸਪੀਟਲ ਪਹੁੰਚਾ ਦਿੱਤਾ। ਆਉਣ ਵਾਲੇ ਦਿਨਾਂ 'ਚ ਇਹਦੇ ਵਿੱਚ ਸਾਰੀ ਕਲੀਅਰ ਕਰਕੇ ਅਸੀਂ ਅਗਲੀ ਕਾਰਵਾਈ ਜਿਹੜੀ ਅਮਲ 'ਚ ਲਿਆਵਾਂਗੇ।
ਬਦਮਾਸ਼ਾਂ ਨੇ ਮੰਨਿਆ ਹੈ ਕਿ ਇਸ ਥਾਂ ਦੇ ਉੱਤੇ ਪਿਸਤੌਲ ਅਤੇ ਬਾਈਕ ਲੁਕਾ ਕੇ ਨੱਸ ਗਏ ਸਨ ਤੇ ਹੁਣ ਪੁਲਿਸ ਨੇ ਉਹਨਾਂ ਤੋਂ ਹਥਿਆਰ ਤੇ ਬਾਈਕ ਬਰਾਮਦ ਕਰਵਾ ਲਿਆ ਹੈ। ਉਹਨਾਂ ਨੇ ਪੁਲਿਸ ਉੱਤੇ ਵੀ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ, ਜਵਾਬੀ ਗੋਲੀਬਾਰੀ ਦੇ ਵਿੱਚ ਉਹ ਜ਼ਖਮੀ ਹੋ ਗਏ। ਸ਼੍ਰੀ ਮੁਕਤਸਰ ਸਾਹਿਬ ਦੇ ਰੇਲਵੇ ਸਟੇਸ਼ਨ ਦੇ ਨੇੜੇ ਦਿਲ ਦਹਿਲਾ ਦੇਣ ਵਾਲਾ ਹਾਦਸਾ ਵਾਪਰਿਆ, ਜਿਸ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ। ਚਾਹ ਦੀ ਰੇਹੜੀ ਲਗਾਉਣ ਵਾਲੀ ਇੱਕ ਔਰਤ ਮਾਲ ਗੱਡੀ ਦੇ ਹੇਠਾਂ ਆ ਗਈ, ਜਿਸ ਕਾਰਨ ਉਸ ਦੀਆਂ ਦੋਵੇਂ ਲੱਤਾਂ ਕੱਟੀਆਂ ਗਈਆਂ। ਲੋਕਾਂ ਨੇ ਉਸ ਨੂੰ ਹਸਪਤਾਲ ਪਹੁੰਚਾਇਆ, ਪਰ ਉਸ ਨੂੰ ਰੈਫਰ ਕਰ ਦਿੱਤਾ ਗਿਆ। ਔਰਤ ਨੂੰ ਦਰੜਨ ਵਾਲਾ ਇਹ ਹਾਦਸਾ ਸ਼੍ਰੀ ਮੁਕਤਸਰ ਸਾਹਿਬ ਦੇ ਰੇਲਵੇ ਸਟੇਸ਼ਨ ਦੇ ਬਿਲਕੁਲ ਨੇੜੇ ਵਾਪਰਿਆ। ਬਬੀਤਾ ਨਾਮ ਦੀ ਔਰਤ ਜੋ ਰੋਜ਼ਾਨਾ ਦੀ ਤਰ੍ਹਾਂ ਚਾਹ ਦੀ ਰੇਹੜੀ ਲਗਾ ਰਹੀ ਸੀ, ਇਸ ਦੌਰਾਨ ਮਾਲ ਗੱਡੀ ਰੈਕ ਤੇ ਖਾਲੀ ਹੋ ਕੇ ਵਾਪਸ ਆ ਰਹੀ ਸੀ। ਔਰਤ ਵੱਲੋਂ ਰੇਲਵੇ ਟਰੈਕ ਪਾਰ ਕਰਨ ਦੀ ਕੋਸ਼ਿਸ਼ ਕੀਤੀ ਗਈ, ਤਦ ਮਾਲ ਗੱਡੀ ਇੱਕਦਮ ਬੈਕ ਹੋ ਗਈ ਤੇ ਬਬੀਤਾ ਗੱਡੀ ਹੇਠਾਂ ਆ ਗਈ। ਲੋਕਾਂ ਨੇ ਜਦੋਂ ਚੀਕਾਂ ਸੁਣੀਆਂ ਤਾਂ ਤੁਰੰਤ ਦੌੜ ਕੇ ਗੱਡੀ ਰੋਕੀ ਅਤੇ ਉਸ ਨੂੰ ਹੇਠੋਂ ਕੱਢਿਆ। ਹਾਲਾਂਕਿ ਬਬੀਤਾ ਦੀਆਂ ਦੋਵੇਂ ਲੱਤਾਂ ਕੱਟੀਆਂ ਗਈਆਂ, ਪਰ ਕਿਸਮਤ ਨਾਲ ਉਸ ਦੀ ਜਾਨ ਬਚ ਗਈ। ਮੌਕੇ ਤੇ ਪਹੁੰਚੀ ਸਰਕਾਰੀ ਐਂਬੂਲੈਂਸ ਨੇ ਉਸ ਨੂੰ ਤੁਰੰਤ ਹਸਪਤਾਲ ਪਹੁੰਚਾਇਆ। ਜੀਆਰਪੀ ਪੁਲਿਸ ਅਤੇ ਏਐਸਆਈ ਜਗਤਾਰ ਸਿੰਘ ਨੇ ਮਾਮਲੇ ਬਾਰੇ ਜਾਣਕਾਰੀ ਦਿੱਤੀ ਹੈ।
ਮਾਲ ਗੱਡੀ ਦੀ ਸ਼ੰਟਿੰਗ ਹੋ ਰਹੀ ਸੀ ਵੀ ਜਦੋਂ ਖਾਲੀ ਹੋ ਜਾਂਦਾ ਰੈਕ ਲਾਹ ਦਿੰਦੇ ਆ, ਤੇ ਤੋਂ ਬਾਅਦ ਲੈ ਕੇ ਜਾਂਦੇ ਆ, ਤੇ ਉਹ ਰੁਕ ਗਈ ਸੀ ਗੱਡੀ ਤੇ ਉਹ ਲੇਡੀਜ਼ ਨੂੰ ਅਸੀਂ ਆਵਾਜ਼ਾਂ ਵੀ ਮਾਰੀਆਂ, ਸਾਹਮਣੇ ਤੋਂ ਭੱਜ ਕੇ ਵੀ ਗਏ ਤੇ ਪਰ ਉਹ ਫਿਰ ਵੀ ਵੇਰ ਥੱਲੇ ਚਲੀ ਗਈ ਤੇ ਗੱਡੀ ਜਦੋਂ ਬੈਕ ਹੋਈ ਤੇ ਉਹਦੇ ਥੱਲੇ ਆ ਗਈਆਂ ਉਹਦੀਆਂ ਦੋਨੇ ਲੱਤਾਂ, ਲੱਤਾਂ ਕੱਟੀਆਂ ਗਈਆਂ ਉਹਦੀਆਂ ਤੇ ਜਿਹਨੂੰ ਭੱਜ ਕੇ ਮਤਲਬ ਖਿੱਚਿਆ ਬਾਹਰ ਉਸ ਤੋਂ ਬਾਅਦ ਐਂਬੂਲੈਂਸ ਨੂੰ ਬੁਲਾ ਕੇ ਤੇ ਉਹਨੂੰ ਇਲਾਜ ਲਈ ਸਿਵਲ ਹਸਪਤਾਲ ਭੇਜਤਾ ਜੀ। ਉਹ ਨਾ ਚਾਹ ਦਾ ਕੰਮ ਕਰਦੇ ਆ ਰੇਲਵੇ ਸਟੇਸ਼ਨ ਦੇ ਬਾਹਰਲੇ ਪਾਸੇ। ਉਹਦਾ ਨਾਮ ਬਬੀਤਾ ਰਾਣੀ ਸੀ, ਵਾਈਫ ਆਫ ਰਾਜਕੁਮਾਰ, ਗਲੀ ਨੰਬਰ ਦੋ ਗਾਂਧੀ ਨਗਰ ਦੇ ਰਹਿਣ ਵਾਲੀ ਹੈ ਤੇ ਜਿਹੜਾ ਆਪਦਾ ਮਿਹਨਤ ਮਜ਼ਦੂਰੀ ਕਰਦੇ ਸੀਗੇ। ਪਰ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਆਰਪੀਐਫ ਵੀ ਅਪੀਲ ਕਰਦੀ ਆ, ਜੀਆਰਪੀ ਵੀ, ਅਸੀਂ ਬਰੀਫ ਵੀ ਕਰਦੇ ਰਹਿੰਦੇ ਹਾਂ ਬਕਾਇਦਾ, ਕਿਉਂਕਿ ਰੇਲਵੇ ਦੇ ਦੋ ਪੁਲ ਇੱਥੇ ਬਣੇ ਹੋਏ ਆ ਆਲਰੇਡੀ ਇੱਧਰ ਉੱਧਰ ਜਾਣ ਲਈ, ਤੇ ਫਿਰ ਵੀ ਮਤਲਬ ਨਹੀਂ ਵਰਤੋਂ ਕਰਦੀ ਜਨਤਾ। ਅਸੀਂ ਫਿਰ ਵੀ ਅਪੀਲ ਕਰਦੇ ਹਾਂ ਵੀ ਭਾਈ ਵੱਧ ਤੋਂ ਵੱਧ ਜਿਹੜੀ ਪੁਲ ਦੀ ਜਿਹੜੇ ਅਧਿਕਾਰਤ ਰਸਤੇ ਉਹਨਾਂ ਦੀ ਵਰਤੋਂ ਕਰੋ, ਅਣਅਧਿਕਾਰਤ ਰਸਤੇ ਦੀ ਨਾ ਵਰਤੋਂ ਕਰੋ, ਰੇਲਵੇ ਲਾਈਨਾਂ ਨਾ ਕ੍ਰਾਸ ਕਰੋ। ਅੱਜ ਵੀ ਸਾਰੇ ਅਸੀਂ ਖੜ੍ਹੇ ਸੀ, ਭੱਜ ਕੇ ਗਏ ਆ, ਉਹਨੂੰ ਕੱਢਿਆ ਥੱਲੋਂ, ਫਿਰ ਵੀ ਮਤਲਬ ਸਾਡੇ ਕੱਢਦਿਆਂ ਕੱਢਦਿਆਂ ਮਤਲਬ ਦੋਨੇ ਲੱਤਾਂ ਕੱਟ ਗਈਆਂ।
ਜਗਤਾਰ ਸਿੰਘ ਨੇ ਕਿਹਾ ਕਿ ਰੇਲਵੇ ਸਟੇਸ਼ਨ ਦੇ ਉੱਤੇ ਓਵਰਬ੍ਰਿਜ ਬਣੇ ਹੋਏ ਨੇ ਤੇ ਓਵਰਬ੍ਰਿਜ ਲੋਕਾਂ ਦੇ ਲਈ ਨੇ। ਪੁਲਿਸ ਨੇ ਕਿਹਾ ਕਿ ਅਸੀਂ ਪਹਿਲਾਂ ਵੀ ਲੋਕਾਂ ਨੂੰ ਅਪੀਲ ਕੀਤੀ ਸੀ ਤੇ ਹੁਣ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਕੋਈ ਵੀ ਰੇਲਵੇ ਟਰੈਕ ਜਾਂ ਰੇਲ ਗੱਡੀ ਦੇ ਹੇਠਾਂ ਦੀ ਲੰਘਣ ਦੀ ਕੋਸ਼ਿਸ਼ ਨਾ ਕਰੇ ਤਾਂ ਕਿ ਅਜਿਹਾ ਕੋਈ ਵੀ ਹਾਦਸਾ ਦੁਬਾਰਾ ਨਾ ਵਾਪਰੇ। ਪੰਜਾਬ ਦੇ ਵਿੱਚ ਲੰਮੇ ਸਮੇਂ ਤੋਂ ਧਰਮ ਪਰਿਵਰਤਨ ਨੂੰ ਲੈ ਕੇ ਕਈ ਜਥੇਬੰਦੀਆਂ ਵੱਲੋਂ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ। ਇਸ ਦੌਰਾਨ ਇੱਕ ਹੋਰ ਮਾਮਲਾ ਸਾਹਮਣੇ ਆਇਆ ਜਿਸ 'ਚ ਇਲਜ਼ਾਮ ਲੱਗ ਰਹੇ ਨੇ ਕਿ ਇੱਕ ਹਿੰਦੂ ਪਰਿਵਾਰ ਨੂੰ ਧਰਮ ਬਦਲਣ ਲਈ ਮਜਬੂਰ ਕੀਤਾ ਜਾ ਰਿਹਾ ਹੈ ਤੇ ਇਸ 'ਚ ਇੱਕ ਵੱਡਾ ਪੁਲਿਸ ਅਧਿਕਾਰੀ ਵੀ ਸ਼ਾਮਲ ਹੈ। ਮਾਮਲੇ ਦੇ ਗਰਮਾਉਣ ਤੋਂ ਬਾਅਦ ਕਈ ਸੰਗਠਨਾਂ ਵੱਲੋਂ ਪੁਲਿਸ ਦੇ ਐਸਐਚਓ ਤੇ ਧਰਮ ਬਦਲਣ ਆਏ ਲੋਕਾਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਮਲੋਟ ਦੇ ਗੁਰੂ ਰਵਿਦਾਸ ਨਗਰ ਦੇ ਵਿੱਚ ਧਰਮ ਪਰਿਵਰਤਨ ਨੂੰ ਲੈ ਕੇ ਹੰਗਾਮਾ ਦੇਖਣ ਨੂੰ ਮਿਲਿਆ। ਇਲਜ਼ਾਮ ਨੇ ਕਿ ਪੁਲਿਸ ਐਸਐਚਓ ਨੇ ਸਿਵਲ ਵਰਦੀ ਵਿੱਚ ਆ ਕੇ ਧਮਕਾਉਣ ਦੀ ਕੋਸ਼ਿਸ਼ ਕੀਤੀ, ਜਿਸ ਕਾਰਨ ਬਜ਼ੁਰਗ ਮਹਿਲਾ ਦੀ ਸਿਹਤ ਖਰਾਬ ਹੋ ਗਈ। ਐਸਐਚਓ ਤੇ ਅਜਿਹੇ ਲੋਕਾਂ ਨਾਲ ਮਿਲੇ ਹੋਣ ਦੇ ਇਲਜ਼ਾਮ ਨੇ ਤੇ ਜੋ ਧੱਕੇ ਨਾਲ ਲੋਕਾਂ ਦਾ ਧਰਮ ਪਰਿਵਰਤਨ ਕਰਵਾਉਂਦੇ ਨੇ, ਜਿਸ ਤੋਂ ਬਾਅਦ ਹਿੰਦੂ ਧਰਮ ਦੇ ਵੱਖ-ਵੱਖ ਸੰਸਥਾਵਾਂ ਤੋਂ ਪਹੁੰਚੇ ਆਗੂਆਂ ਨੇ ਡੀਐਸਪੀ ਅੰਗਰੇਜ਼ ਸਿੰਘ ਨੂੰ ਐਸਐਚਓ ਦੇ ਖਿਲਾਫ ਸ਼ਿਕਾਇਤ ਦਿੱਤੀ ਹੈ।
ਥਾਣਾ ਸਿਟੀ ਦਾ ਐਸਐਚਓ ਲੜਕੀ ਦੇ ਘਰ ਗਿਆ ਔਰ ਉਸ ਨੂੰ ਧਮਕਾਉਣ ਲੱਗਿਆ ਕਿ ਤੂੰ ਉਹ ਜਿਹੜੇ ਈਸਾਈ ਪ੍ਰਚਾਰਕ ਹੈਗੇ ਆ, ਉਹਨਾਂ ਨਾਲ ਕੰਪਰੋਮਾਈਜ਼, ਰਾਜੀਨਾਮਾ ਕਰ ਲਵਾ, ਨਹੀਂ ਤਾਂ ਤੇਰੇ ਉੱਤੇ ਅਸੀਂ ਕਾਨੂੰਨੀ ਕਾਰਵਾਈ ਕਰ ਦੇਣਾ। ਤਾਂ ਉਹ ਕੁੜੀ ਦੀ ਜੋ ਸੱਸ ਹੈ ਮਨੋਹਰ ਦੇਵੀ, ਉਹ ਪਿਛਲੇ ਕਾਫੀ ਸਾਲਾਂ ਤੋਂ ਹਾਰਟ ਦੀ ਪੇਸ਼ੈਂਟ ਹੈ। ਉਹ ਜਦੋਂ ਉਹਨੂੰ ਧਮਕਾਉਣ ਲੱਗਿਆ ਤੇ ਉਹ ਜਿਹੜੀ ਮਾਤਾ ਸੀਗੀ ਉਹਦੀ ਸੱਸ, ਉਹਨੂੰ ਹਾਰਟ ਅਟੈਕ ਆ ਗਿਆ, ਜਿਸ ਤੇ ਉਹ ਬੇਹੋਸ਼ ਹੋ ਕੇ ਗਿਰ ਗਈ। ਉਹਨੂੰ ਤੁਰੰਤ ਸਿਵਲ ਹਸਪਤਾਲ ਮਲੋਟ ਵਿਖੇ ਦਾਖਲ ਕਰਵਾਇਆ ਗਿਆ। ਅੱਜ ਅਸੀਂ ਉੱਥੇ ਉਹਨਾਂ ਨੂੰ, ਬੱਚੀ ਨੂੰ ਹੌਸਲਾ ਦੇਣ ਆਏ ਹਾਂ, ਉਹ ਸਨਮਾਨਿਤ ਕਰਨ ਆਏ ਹਾਂ, ਜਿਹਨੇ ਇੰਨੀ ਵੱਡੀ ਹਿੰਮਤ ਦਿਖਾਈ। ਨਾਲ ਹੀ ਅਸੀਂ ਡੀਐਸਪੀ ਨੂੰ ਲਿਖਤ ਸ਼ਿਕਾਇਤ ਦਿੱਤੀ ਹੈ ਕਿ ਉਕਤ ਐਸਐਚਓ ਦੇ ਖਿਲਾਫ ਉਹ ਮਾਤਾ ਨੂੰ ਧਮਕਾਉਣ, ਉਹਨੂੰ ਜਿਹੜੇ ਡਿਪਰੈਸ਼ਨ ਦੇ ਕਾਰਨ ਹਾਰਟ ਅਟੈਕ ਆਇਆ, ਉਹਦੇ ਉੱਤੇ ਕਾਨੂੰਨੀ ਕਾਰਵਾਈ ਕਰਕੇ ਐਸਐਚਓ ਤੇ ਪਰਚਾ ਦਰਜ ਕੀਤਾ ਜਾਵੇ ਤੇ ਦੋਸ਼ੀ ਜਿਹੜੇ ਈਸਾਈ ਪ੍ਰਚਾਰਕ ਹੈ, ਜਿਨ੍ਹਾਂ ਨੇ ਕਾਤਲਾਨਾ ਹਮਲਾ ਕੀਤਾ ਸੀ, ਜਿਨ੍ਹਾਂ ਨੇ ਸਾਡੇ ਗੁ- ਭਗਤ ਰਵਿਦਾਸ ਜੀ ਦੀ, ਮਾਤਾ ਲక్ష్ਮੀ ਦੇਵੀ ਜੀ ਦੀ ਬੇਅਦਬੀ ਕੀਤੀ ਸੀ, ਉਹਨਾਂ ਉੱਤੇ ਤੁਰੰਤ ਐਫ ਆਈ ਆਰ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਡੀਐਸਪੀ ਅੰਗਰੇਜ਼ ਸਿੰਘ ਨੇ ਕਿਹਾ ਕਿ ਇਲਜ਼ਾਮਾਂ ਦੀ ਪੜਤਾਲ ਕੀਤੀ ਜਾ ਰਹੀ ਹੈ, ਜਾਂਚ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ।
ਅ, ਸਾਡੇ ਅ, ਥਾਣਾ ਸਿਟੀ ਮਲੋਟ ਵਿੱਚ ਮਿਤੀ ਪੰਦਰਾਂ ਦਸ ਦੋ ਹਜ਼ਾਰ ਪੱਚੀ ਨੂੰ ਦੋ ਐਮ ਐਲ ਆਰ ਪ੍ਰਾਪਤ ਹੋਈਆਂ ਸਨ, ਜਿਨ੍ਹਾਂ ਵਿੱਚੋਂ ਇੱਕ ਐਮ ਐਲ ਆਰ ਮੀਨਾ ਪਤਨੀ ਰਜਿੰਦਰ ਅਤੇ ਦੂਜੀ ਐਮ ਐਲ ਆਰ ਭਾਰਤੀ ਪਤਨੀ ਸੁਰੇਸ਼, ਦੋਨੋਂ ਵਾਸੀਆਂ ਅ, ਰਵਿਦਾਸ ਮੁਹੱਲਾ ਮਲੋਟ ਤੋਂ ਅ, ਪ੍ਰਾਪਤ ਹੋਈਆਂ ਸਨ। ਹੁਣ ਇਹਨਾਂ ਵਿੱਚੋਂ ਇੱਕ ਧਿਰ ਜੋ ਕਿ ਐਲੀਗੇਸ਼ਨ ਲਗਾਇਆ ਜਾ ਰਿਹਾ ਹੈ ਕਿ ਇੱਕ ਧਿਰ ਵੱਲੋਂ ਦੂਸਰੀ ਧਰਮ ਦਾ ਧੱਕੇ ਨਾਲ ਧਰਮ ਪਰਿਵਰਤਨ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹਨਾਂ ਐਲੀਗੇਸ਼ਨਸ ਦੀ ਅ, ਅ, ਪੁਲਿਸ ਪ੍ਰਸ਼ਾਸਨ ਵੱਲੋਂ ਪੂਰੀ ਅ, ਤਰੀਕੇ ਨਾਲ ਪੜਤਾਲ ਕੀਤੀ ਜਾ ਰਹੀ ਹੈ। ਪੜਤਾਲ ਬਾਅਦ ਜੇਕਰ ਕੋਈ ਤੱਥ ਸਾਹਮਣੇ ਆਉਂਦੇ ਹਨ ਤਾਂ ਤੱਥਾਂ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਵੇਗੀ।
ਹੁਣ ਦੇਖਣਾ ਹੋਵੇਗਾ ਕਿ ਪੁਲਿਸ ਜਾਂਚ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ ਤੇ ਜੇਕਰ ਕੋਈ ਤੱਥ ਮਿਲਦੇ ਨੇ ਤਾਂ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ। ਪ੍ਰਸ਼ਾਸਨ ਦੀ ਅਣਗਹਿਲੀ ਕਾਰਨ ਹਰਿਆਣਾ ਦੇ ਕਿਸਾਨਾਂ ਦਾ ਵੱਡਾ ਨੁਕਸਾਨ ਹੋ ਰਿਹਾ ਹੈ। ਨਰਵਾਣਾ ਪਹੁੰਚੇ ਕਿਸਾਨ ਆਗੂ ਗੁਰਨਾਮ ਸਿੰਘ ਚੜੂਨੀ ਨੇ ਦੱਸਿਆ ਕਿ ਕਿਸਾਨਾਂ ਦੀ ਫਸਲ ਮੀਂਹ ਦੇ ਪਾਣੀ ਕਾਰਨ ਖਰਾਬ ਹੋ ਗਈ ਹੈ, ਪਰ ਪ੍ਰਸ਼ਾਸਨ ਤੇ ਸਰਕਾਰ ਨੇ ਇਸ ਦਾ ਕੋਈ ਹੱਲ ਨਹੀਂ ਕੀਤਾ। ਉਹਨਾਂ ਗੁੱਸੇ ਭਰੇ ਲਹਿਜ਼ੇ ਦੇ ਵਿੱਚ ਹਰਿਆਣਾ ਸਰਕਾਰ ਤੇ ਉੱਥੋਂ ਦੇ ਵਿਧਾਇਕ ਤੋਂ ਤਿੱਖੇ ਸਵਾਲ ਕੀਤੇ। ਉਹਨਾਂ ਨੇ ਪੁੱਛਿਆ ਕਿ ਵਿਧਾਇਕ ਕਿੱਥੇ ਹੈ ਜੋ ਇੱਥੇ ਵੋਟਾਂ ਮੰਗਣ ਆਇਆ ਸੀ।
सरकार ने हाईएस्ट मुआवजा पंद्रह हजार का अनाउंस किया था, इसमें तो लाखों का नुकसान है और सरकार ने कोई इन ऐसे इलाकों के लिए परमानेंट इंतजाम नहीं कर रही है। इनके लिए परमानेंट इंतजाम होना चाहिए। पानी इतने दिन से खड़ा है, इसकी निकासी का यहाँ से कोई इंतजाम नहीं है, कोई ड्रेन का, कोई पंपों का, किसी तरह का भी इंतजाम नहीं है। तो इन चीजों के ऊपर सरकार को ध्यान देना चाहिए। क्या हालत होगी इन किसानों की। तो इनकी पिछली फसल का नहीं बल्कि अगली फसल का ही मुआवजा साथ में देना चाहिए। और बहुत लंबा चौड़ा एरिया, हम आगे गए तो बहुत लंबा चौड़ा एरिया है, मतलब हजारों एकड़ ये जमीन है जिसका ये हाल है। और यहाँ का सरकार, यहाँ का प्रशासन बस कुंभकर्णी नींद सोए हैं। और मैं तो यही कहूँगा किसान भी कुंभकर्णी नींद सोए हैं, उनको कौन सा अपने अधिकार लेने आते हैं। वो भी जाति में, धर्म में, इन राजनीतिक पार्टियों के तलवे चाटने में वहां तो टाइम लगा देंगे। एक एम एल ए गांव में जाएगा, सारा गांव इकट्ठा हो जाएगा, करना कुछ नहीं। उनके वोटों का टाइम आएगा उन्हीं के तलवे चाटेंगे, जब काम का टाइम आएगा तो कुछ नहीं, राम राम। वो एम एल ए भी तो जिंदा होगा कहीं, मरा तो नहीं है जिसका ये एरिया है, चाहे वो किसी भी पार्टी का हो। जो विधानसभा में उसको आवाज उठाना फर्ज धर्म नहीं बनता क्या? खाली वोट लेने के लिए थोड़ा ही बनते हैं।
ਫਰਾਂਸ ਦੇ ਪੈਰਿਸ 'ਚ ਸਥਿਤ ਮਸ਼ਹੂਰ ਲੂਵਰ ਮਿਊਜ਼ੀਅਮ 'ਚ ਚੋਰੀ ਹੋ ਗਈ। ਸੱਭਿਆਚਾਰ ਮੰਤਰੀ ਰਸ਼ੀਦਾ ਦਾਤੀ ਨੇ ਕਿਹਾ ਹੈ ਕਿ ਚੋਰ ਗਹਿਣੇ ਲੈ ਕੇ ਭੱਜ ਗਏ ਨੇ। ਉਹਨਾਂ ਨੇ ਐਕਸ ਦੇ ਉੱਤੇ ਲਿਖਿਆ ਹੈ ਕਿ ਚੋਰੀ ਸਵੇਰੇ ਲੂਵਰ ਮਿਊਜ਼ੀਅਮ ਖੁੱਲ੍ਹਦੇ ਹੀ ਹੋਈ। ਇਹ ਦੁਨੀਆ ਦੇ ਸਭ ਤੋਂ ਵੱਡੇ ਅਜਾਇਬ ਘਰਾਂ ਦੇ ਵਿੱਚੋਂ ਇੱਕ ਹੈ। ਜਾਣਕਾਰੀ ਮੁਤਾਬਕ ਪੇਸ਼ੇਵਰ ਚੋਰ ਕੰਧ ਟੱਪ ਕੇ ਅਜਾਇਬ ਘਰ ਦੇ ਵਿੱਚ ਦਾਖਲ ਹੋਏ ਤੇ ਡਿਸਕ ਕਟਰ ਦੇ ਨਾਲ ਖਿੜਕੀ ਕੱਟ ਕੇ ਚਾਰ ਮਿੰਟਾਂ ਦੇ ਵਿੱਚ ਹੀ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦੇ ਦਿੱਤਾ।
ਫਰਾਂਸ ਦੀ ਰਾਜਧਾਨੀ ਪੈਰਿਸ ਦੇ ਵਿੱਚ ਲੂਵਰ ਮਿਊਜ਼ੀਅਮ ਤੋਂ ਨੌਂ ਕੀਮਤੀ ਗਹਿਣੇ ਚੋਰੀ ਹੋ ਗਏ ਨੇ। ਚੋਰਾਂ ਨੇ ਨੈਪੋਲੀਅਨ ਨਾਲ ਸੰਬੰਧਿਤ ਸੰਗ੍ਰਹਿ ਚੋਂ ਚੋਰੀ ਕੀਤੀ ਹੈ। ਉਂਝ ਅਜਾਇਬ ਘਰ ਦੇ ਪ੍ਰਬੰਧਕਾਂ ਨੇ ਇਸ ਵਾਰਦਾਤ ਨੂੰ ਡਕੈਤੀ ਕਰਾਰ ਦਿੱਤਾ ਹੈ। ਅਪਰਾਧੀ ਸੀਨ ਨਦੀ ਦੇ ਕਿਨਾਰੇ ਤੋਂ ਅਜਾਇਬ ਘਰ ਦੀ ਇਮਾਰਤ ਦੇ ਵਿੱਚ ਦਾਖਲ ਹੋਏ। ਉਹਨਾਂ ਨੇ ਚੱਲ ਰਹੇ ਨਿਰਮਾਣ ਕਾਰਜਾਂ ਦਾ ਫਾਇਦਾ ਚੁੱਕਿਆ। ਫਿਰ ਉਹਨਾਂ ਨੇ ਅਪੋਲੋ ਗੈਲਰੀ ਤੱਕ ਪਹੁੰਚਣ ਲਈ ਮਾਲ ਲਿਫਟ ਦੀ ਵਰਤੋਂ ਕੀਤੀ। ਮੀਡੀਆ ਰਿਪੋਰਟਾਂ ਦੇ ਮੁਤਾਬਕ ਪੇਸ਼ੇਵਰ ਚੋਰ ਕੰਧ ਟੱਪ ਕੇ ਅਜਾਇਬ ਘਰ ਵਿੱਚ ਦਾਖਲ ਹੋਏ ਤੇ ਇੱਕ ਖਿੜਕੀ ਕੱਟਣ ਲਈ ਡਿਸਕ ਕੱਟਰ ਦੀ ਵਰਤੋਂ ਕੀਤੀ। ਸਿਰਫ ਚਾਰ ਮਿੰਟਾਂ ਦੇ ਵਿੱਚ ਨੈਪੋਲੀਅਨ ਅਤੇ ਮਹਾਰਾਣੀ ਜੋਸਫਾਈਨ ਨਾਲ ਸੰਬੰਧਿਤ ਨੌਂ ਅਨਮੋਲ ਗਹਿਣੇ ਚੋਰੀ ਕਰ ਲਏ। ਚੋਰੀ ਤੋਂ ਬਾਅਦ ਇਮਾਰਤ ਦਿਨ ਭਰ ਲਈ ਬੰਦ ਕਰ ਦਿੱਤੀ ਗਈ। ਕਾਰਨ ਇਹ ਸੀਗਾ ਕਿ ਜਾਂਚ ਏਜੰਸੀਆਂ ਨੇ ਇਸ ਦੀ ਜਾਂਚ ਕਰਨੀ ਸੀ। ਫਰਾਂਸੀਸੀ ਸੱਭਿਆਚਾਰ ਮੰਤਰੀ ਨੇ Instagram ਦੇ ਉੱਤੇ ਇੱਕ ਪੋਸਟ ਦੇ ਵਿੱਚ ਲਿਖਿਆ ਹੈ ਕਿ ਚੋਰੀ ਐਤਵਾਰ ਨੂੰ ਉਸ ਵੇਲੇ ਹੋਈ ਜਦੋਂ ਲੂਵਰ ਖੁੱਲ੍ਹ ਰਿਹਾ ਸੀ। ਏਜੰਸੀਆਂ ਨੇ ਇਸ ਨੂੰ ਡਕੈਤੀ ਮੰਨਿਆ। ਦਾਤੀ ਨੇ ਕਿਹਾ ਹੈ ਕਿ ਇਸ ਵਾਰਦਾਤ ਦੇ ਦੌਰਾਨ ਕਿਸੇ ਦੇ ਜ਼ਖਮੀ ਹੋਣ ਦੀ ਰਿਪੋਰਟ ਨਹੀਂ। ਉਸਨੇ ਅੱਗੇ ਕਿਹਾ ਕਿ ਉਹ ਮੌਕੇ ਤੇ ਮੌਜੂਦ ਸੀ ਤੇ ਜਾਂਚ ਚੱਲ ਰਹੀ ਹੈ। ਲੂਵਰ ਮਿਊਜ਼ੀਅਮ ਨੇ ਕਿਹਾ ਕਿ ਅਜਾਇਬ ਘਰ ਖਾਸ ਕਾਰਨਾਂ ਕਰਕੇ ਬੰਦ ਰਹੇਗਾ। ਅਜਾਇਬ ਘਰ ਨੇ ਡਕੈਤੀ ਬਾਰੇ ਹੋਰ ਕੋਈ ਵੇਰਵੇ ਜਾਰੀ ਨਹੀਂ ਕੀਤੇ, ਪਰ ਕਈ ਕੀਮਤੀ ਗਹਿਣੇ ਗਾਇਬ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਮੈਨੂੰ ਯਾਨੀ ਧਰਮਿੰਦਰ ਸੰਧੂ ਨੂੰ ਦਿਓ ਆਗਿਆ। ਧੰਨਵਾਦ।